ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਅੱਜ ਦੀ ਰੋਜ਼ਾਨਾ ਰਾਸ਼ੀਫਲ ਲੈ ਕੇ ਹਾਜ਼ਰ ਹਾਂ, ਜਿੱਥੇ ਤੁਸੀਂ ਜਾਣੋਗੇ ਆਪਣੇ ਦਿਨ ਦੀ ਸਥਿਤੀ, ਸੁਝਾਅ ਅਤੇ ਸੰਭਾਵਨਾਵਾਂ। ਅੱਜ ਦਾ ਦਿਨ ਇਹਨਾਂ ਰਾਸ਼ੀਆਂ ਲਈ ਕਿਵੇਂ ਰਹੇਗਾ, ਜਾਣੋ ਕੀ ਕਹਿੰਦੇ ਹਨ ਤੁਹਾਡੇ ਖੁਸ਼ਕਿਸਮਤ ਤਾਰੇ। ਆਓ ਗੱਲ ਕਰਦੇ ਹਾਂ ਮੇਖ ਰਾਸ਼ੀਫਲ ਦੀ। ਮਨ ਪਸੰਦ ਰਹੇਗਾ, ਪਰ ਅਗਿਆਨਤਾ ਦੇ ਡਰ ਕਾਰਨ ਤੁਸੀਂ ਪਰੇਸ਼ਾਨ ਹੋ ਸਕਦੇ ਹੋ। ਵਿੱਦਿਅਕ ਕੰਮਾਂ ਪ੍ਰਤੀ ਸੁਚੇਤ ਰਹੋ। ਨੌਕਰੀ ਵਿੱਚ ਵਿਦੇਸ਼ ਜਾਣ ਦੀ ਸੰਭਾਵਨਾ ਹੈ। ਯਾਤਰਾ ਲਾਭਦਾਇਕ ਰਹੇਗੀ। ਤੁਸੀਂ ਕਿਸੇ ਦੋਸਤ ਦੀ ਮਦਦ ਨਾਲ ਜਾਇਦਾਦ ਵਿੱਚ ਨਿਵੇਸ਼ ਕਰ ਸਕਦੇ ਹੋ। ਕਾਰੋਬਾਰੀ ਸਥਿਤੀ ਵਿੱਚ ਸੁਧਾਰ ਹੋਏਗਾ। ਗੁੱਸਾ ਬਹੁਤ ਜ਼ਿਆਦਾ ਰਹੇਗਾ। ਪਰਿਵਾਰਕ ਸਮੱਸਿਆ ਕਾਰਨ ਤੁਸੀਂ ਪਰੇਸ਼ਾਨ ਹੋ ਸਕਦੇ ਹੋ। ਕਿਸੇ ਧਾਰਮਿਕ ਸਥਾਨ 'ਤੇ ਜਾਣ ਦੀ ਯੋਜਨਾ ਬਣ ਸਕਦੀ ਹੈ। ਰਿਸ਼ਤਿਆਂ ਵਿੱਚ ਮਿਠਾਸ ਆਏਗੀ। ਵਿਵਾਦਾਂ ਤੋਂ ਦੂਰ ਰਹੋ। ਆਓ ਅੱਗੇ ਗੱਲ ਕਰਦੇ ਹਾਂ ਵ੍ਰਿਸ਼ਭ ਰਾਸ਼ੀਫਲ ਦੀ। ਆਪਣੀ ਮਾਂ ਦੀ ਸਿਹਤ ਦਾ ਧਿਆਨ ਰੱਖੋ। ਜੀਵਨ ਦੁਖਦਾਈ ਹੋ ਸਕਦਾ। ਤੁਹਾਨੂੰ ਆਪਣੇ ਜੀਵਨ ਸਾਥੀ ਤੋਂ ਸਹਿਯੋਗ ਮਿਲੇਗਾ। ਵਾਹਨ ਸੁੱਖ ਵੱਧ ਸਕਦਾ ਹੈ। ਖਰਚੇ ਵਧਣਗੇ। ਬੋਲਚਾਲ ਵਿੱਚ ਨਰਮੀ ਰਹੇਗੀ। ਕੁਝ ਬਕਾਇਆ ਪੈਸਾ ਮੁੜ ਪ੍ਰਾਪਤ ਹੋ ਸਕਦਾ ਹੈ। ਵਪਾਰ ਵਿੱਚ ਜ਼ਿਆਦਾ ਮਿਹਨਤ ਹੋਏਗੀ। ਮਾਨਸਿਕ ਸ਼ਾਂਤੀ ਰਹੇਗੀ। ਆਓ ਅੱਗੇ ਗੱਲ ਕਰਦੇ ਹਾਂ ਮਿਥੁਨ ਰਾਸ਼ੀਫਲ ਦੀ। ਨੌਕਰੀ 'ਚ ਸੁਧਾਰ ਹੋਏਗਾ, ਪਰ ਅਧਿਕਾਰੀਆਂ ਨਾਲ ਤਾਲਮੇਲ ਬਣਾ ਕੇ ਰੱਖੋ। ਯਾਤਰਾ ਤੇ ਜਾਣ ਦੀ ਸੰਭਾਵਨਾ ਹੈ। ਬੇਲੋੜੇ ਝਗੜਿਆਂ ਤੋਂ ਬਚੋ। ਤੁਹਾਨੂੰ ਅਚਾਨਕ ਪੈਸਾ ਮਿਲੇਗਾ। ਮਨ ਵਿੱਚ ਸ਼ਾਂਤੀ ਅਤੇ ਪ੍ਰਸੰਨਤਾ ਦੀ ਭਾਵਨਾ ਰਹੇਗੀ। ਨੌਕਰੀ ਲਈ ਇੰਟਰਵਿਊ ਆਦਿ ਵਿੱਚ ਤੁਹਾਨੂੰ ਸੁਹਾਵਣੇ ਨਤੀਜੇ ਮਿਲਣਗੇ। ਆਪਣੀ ਖੁਰਾਕ ਪ੍ਰਤੀ ਸੁਚੇਤ ਰਹੋ। ਸੁਭਾਅ ਵਿੱਚ ਚਿੜਚਿੜਾਪਨ ਰਹੇਗਾ। ਅੱਗੇ ਗੱਲ ਕਰਦੇ ਹਾਂ ਕਰਕ ਰਾਸ਼ੀਫਲ ਦੀ। ਸਬਰ ਰੱਖੋ। ਬੇਲੋੜੇ ਗੁੱਸੇ ਅਤੇ ਬਹਿਸ ਤੋਂ ਬਚੋ। ਲੇਖਣੀ ਆਦਿ ਵਰਗੇ ਬੌਧਿਕ ਕੰਮਾਂ ਵਿੱਚ ਰੁਝੇਵੇਂ ਵੱਧ ਸਕਦੇ ਹਨ। ਮਾਂ ਦੇ ਪਰਿਵਾਰ ਦੀ ਕਿਸੇ ਔਰਤ ਤੋਂ ਪੈਸੇ ਮਿਲਣ ਦੀ ਸੰਭਾਵਨਾ ਹੈ। ਮਨ ਵਿਆਕੁਲ ਰਹੇਗਾ। ਭੈਣ ਭਰਾ ਨਾਲ ਯਾਤਰਾ ਦੀ ਯੋਜਨਾ ਬਣ ਸਕਦੀ। ਕੱਪੜਿਆਂ ਆਦਿ ਤੇ ਖਰਚ ਵੱਧ ਸਕਦਾ ਹੈ। ਮਨ ਵਿੱਚ ਉਮੀਦ ਅਤੇ ਨਿਰਾਸ਼ਾ ਦੀ ਮਿਸ਼ਰਣ ਭਾਵਨਾਵਾਂ ਬਣੀ ਰਹੇਗੀ। ਪਰਿਵਾਰ ਵਿੱਚ ਵਿਚਾਰਧਾਰਕ ਮਤਭੇਦ ਹੋ ਸਕਦੇ ਹਨ। ਅੱਗੇ ਗੱਲ ਕਰਦੇ ਹਾਂ ਸਿੰਘ ਰਾਸ਼ੀਫਲ ਦੀ। ਮਨ ਸ਼ਾਂਤ ਰਹੇਗਾ। ਕਲਾ ਜਾਂ ਸੰਗੀਤ ਪ੍ਰਤੀ ਰੁਚੀ ਵੱਧ ਸਕਦੀ ਹੈ। ਭੋਜਨ ਵਿੱਚ ਰੁਚੀ ਵੱਧ ਸਕਦੀ ਹੈ। ਨੌਕਰੀ ਵਿੱਚ ਤਰੱਕੀ ਹੋ ਸਕਦੀ ਹੈ। ਆਮਦਨ ਵਿੱਚ ਵਾਧਾ ਹੋਏਗਾ। ਵਿੱਦਿਅਕ ਜਾਂ ਬੌਧਿਕ ਕੰਮਾਂ ਦੇ ਸੁਹਾਵਣੇ ਨਤੀਜੇ ਮਿਲਣਗੇ। ਇੱਜ਼ਤ ਪ੍ਰਾਪਤ ਹੋ ਸਕਦੀ ਹੈ। ਕਾਰਜ ਸਥਾਨੇ ਵਿੱਚ ਨਿਰਾਸ਼ਾ ਅਤੇ ਅਸੰਤੁਸ਼ਟੀ ਦੀ ਭਾਵਨਾ ਰਹੇਗੀ। ਤੁਹਾਨੂੰ ਸਮਾਜ ਤੋਂ ਇੱਜ਼ਤ ਅਤੇ ਸ਼ੋਹਰਤ ਮਿਲੇਗੀ। ਅੱਗੇ ਗੱਲ ਕਰਦੇ ਹਾਂ ਕੰਨਿਆ ਰਾਸ਼ੀਫਲ ਦੀ। ਤੁਸੀਂ ਆਤਮ ਵਿਸ਼ਵਾਸ ਨਾਲ ਭਰਪੂਰ ਰਹੋਗੇ, ਪਰ ਸੰਯਮ ਵੀ ਰੱਖੋ। ਆਪਣੀਆਂ ਭਾਵਨਾਵਾਂ ਨੂੰ ਕਾਬੂ ਵਿੱਚ ਰੱਖੋ। ਪਰਿਵਾਰ ਵਿੱਚ ਸ਼ਾਂਤੀ ਬਣਾਏ ਰੱਖਣ ਦੀ ਕੋਸ਼ਿਸ਼ ਕਰੋ। ਭਰਾਵਾਂ ਤੋਂ ਸਹਿਯੋਗ ਮਿਲ ਸਕਦਾ। ਧੀਰਜ ਬਣਾਈ ਰੱਖੋ। ਕਿਸੇ ਮਿੱਤਰ ਦੀ ਮਦਦ ਨਾਲ ਵਪਾਰ ਵਿੱਚ ਬਦਲਾਅ ਦੀ ਸੰਭਾਵਨਾ ਹੋ ਸਕਦੀ। ਗੁੱਸੇ ਦੇ ਪਲ ਅਤੇ ਸੰਤੁਸ਼ਟੀ ਦੇ ਪਲ ਹੋਣਗੇ। ਨੌਕਰੀ ਵਿੱਚ ਅਫਸਰਾਂ ਨਾਲ ਵਿਚਾਰਕ ਮਤਭੇਦ ਹੋ ਸਕਦਾ ਹੈ।
ਸੰਤਾਨ ਦੀ ਸਿਹਤ ਨੂੰ ਲੈ ਕੇ ਮਨ ਚਿੰਤਤ ਰਹਿ ਸਕਦਾ ਹੈ। ਅੱਗੇ ਗੱਲ ਕਰਦੇ ਹਾਂ ਤੁਲਾ ਰਾਸ਼ੀ ਫਲ ਦੀ। ਆਮਦਨ ਵਿੱਚ ਕਮੀ ਅਤੇ ਖਰਚੇ ਵਧਣਗੇ। ਪਿਤਾ ਤੋਂ ਧਨ ਦੀ ਪ੍ਰਾਪਤੀ ਹੋ ਸਕਦੀ ਹੈ। ਕੱਪੜਿਆਂ ਤੋਂ ਤੋਹਫੇ ਵਜੋਂ ਪ੍ਰਾਪਤ ਕੀਤੇ ਜਾ ਸਕਦੇ ਹਨ। ਆਪਣੀ ਸਿਹਤ ਦਾ ਖਿਆਲ ਰੱਖੋ, ਸੰਯਮ ਰੱਖੋ। ਪਰਿਵਾਰਕ ਜ਼ਿੰਮੇਵਾਰੀਆਂ ਵੱਧ ਸਕਦੀਆਂ ਹਨ। ਤੁਹਾਨੂੰ ਮਾਤਾ ਪਿਤਾ ਦਾ ਸਹਿਯੋਗ ਮਿਲੇਗਾ। ਆਮਦਨ ਦੀ ਸਥਿਤੀ ਵਿੱਚ ਸੁਧਾਰ ਹੋਏਗਾ। ਧੀਰਜ ਘਟ ਜਾਏਗਾ। ਬੱਚਿਆਂ ਦੀ ਜ਼ਿੰਮੇਵਾਰੀਆਂ ਪੂਰੀਆਂ ਹੋਣਗੀਆਂ। ਅੱਗੇ ਗੱਲ ਕਰਦੇ ਹਾਂ ਵ੍ਰਿਸ਼ਭ ਰਾਸ਼ੀ ਫਲ ਦੀ। ਨੌਕਰੀ 'ਚ ਤਰੱਕੀ ਦੇ ਰਾਹ ਪੱਧਰੇ ਹੋਣਗੇ। ਆਮਦਨ ਵਿੱਚ ਵਾਧਾ ਹੋਵੇਗਾ। ਕੰਮ ਦਾ ਬੋਝ ਵਧੇਗਾ। ਆਪਣੀ ਸਿਹਤ ਦਾ ਖਿਆਲ ਰੱਖੋ। ਆਤਮ ਵਿਸ਼ਵਾਸ ਨਾਲ ਭਰਪੂਰ ਰਹੇਗਾ। ਬੋਲਚਾਲ ਵਿੱਚ ਨਰਮੀ ਵਧੇਗੀ। ਤੁਹਾਨੂੰ ਆਪਣੇ ਕਾਰੋਬਾਰੀਆਂ ਦੇ ਵਿਸਤਾਰ ਵਿੱਚ ਭੈਣ ਭਰਾ ਦਾ ਸਹਿਯੋਗ ਮਿਲ ਸਕਦਾ ਹੈ। ਨੌਕਰੀ ਵਿੱਚ ਤੁਹਾਨੂੰ ਉੱਚਾ ਅਹੁਦਾ ਮਿਲ ਸਕਦਾ। ਕੰਮ ਦਾ ਦਾਇਰਾ ਵਧੇਗਾ। ਕਿਸੇ ਹੋਰ ਥਾਂ ਵੀ ਜਾ ਸਕਦੇ ਹੋ। ਦੋਸਤਾਂ ਦੇ ਸਹਿਯੋਗ ਮਿਲੇਗਾ। ਅੱਗੇ ਗੱਲ ਕਰਦੇ ਹਾਂ ਧਨੂ ਰਾਸ਼ੀ ਫਲ ਦੀ। ਪਰਿਵਾਰਕ ਜੀਵਨ ਖੁਸ਼ਹਾਲ ਰਹੇਗਾ। ਨੌਕਰੀ ਵਿੱਚ ਤਰੱਕੀ ਦੇ ਮੌਕੇ ਮਿਲ ਸਕਦੇ ਹਨ। ਪ੍ਰਸ਼ਾਸਨ ਤੋਂ ਵੀ ਮਦਦ ਮਿਲ ਸਕਦੀ ਹੈ। ਵਾਹਨ ਸੁੱਖ ਵਧੇਗਾ। ਮਾਂ ਦੀ ਸਿਹਤ ਦਾ ਧਿਆਨ ਰੱਖੋ। ਘਰ ਵਿੱਚ ਖੁਸ਼ਹਾਲੀ ਆਏਗੀ। ਪਰਿਵਾਰ ਵਿੱਚ ਮਾਨ ਸਨਮਾਨ ਵਧੇਗਾ। ਦੋਸਤਾਂ ਦੇ ਨਾਲ ਯਾਤਰਾ ਦੀ ਯੋਜਨਾ ਬਣ ਸਕਦੀ ਹੈ। ਕੰਮਕਾਜ ਵਿੱਚ ਸਮੱਸਿਆ ਵੱਧ ਸਕਦੀਆਂ ਹਨ। ਗੱਲਬਾਤ ਵਿੱਚ ਸੰਤੁਲਨ ਰੱਖੋ। ਭਰਾਵਾਂ ਦੇ ਸਹਿਯੋਗ ਨਾਲ ਆਮਦਨ ਦੇ ਸਾਧਨ ਵਿਕਸਿਤ ਹੋ ਸਕਦੇ ਹਨ। ਵਿਆਹੁਤਾ ਜੀਵਨ ਖੁਸ਼ਹਾਲ ਰਹੇਗਾ। ਅੱਗੇ ਗੱਲ ਕਰਦੇ ਹਾਂ ਮਕਰ ਰਾਸ਼ੀ ਫਲ ਦੀ। ਆਲਸ ਜ਼ਿਆਦਾ ਰਹੇਗਾ। ਜੀਵਨ ਸਾਥੀ ਦੀ ਸਿਹਤ ਦਾ ਧਿਆਨ ਰੱਖੋ। ਨੌਕਰੀਆਂ ਵਿੱਚ ਕੰਮਕਾਜ ਵਿੱਚ ਬਦਲਾਅ ਹੋ ਸਕਦਾ ਹੈ। ਆਮਦਨ ਵਿੱਚ ਵਾਧਾ ਵਧੇਗਾ। ਤੁਹਾਨੂੰ ਕਿਸੇ ਪੁਰਾਣੇ ਦੋਸਤ ਤੋਂ ਵਪਾਰਕ ਪ੍ਰਸਤਾਵ ਮਿਲ ਸਕਦਾ ਹੈ। ਕੰਮਕਾਜ ਵਿੱਚ ਬੋਝ ਵਧੇਗਾ। ਜੀਵਨ ਜਿਉਣ ਵਿਵਸਥਿਤ ਹੋ ਜਾਏਗਾ। ਮਨ ਵਿਆਕੁਲ ਰਹੇਗਾ। ਸੁਭਾਅ ਵਿੱਚ ਜਿੱਦ ਹੋ ਸਕਦੀ। ਪਰਿਵਾਰਕ ਸਮੱਸਿਆ ਤੁਹਾਨੂੰ ਪਰੇਸ਼ਾਨ ਕਰ ਸਕਦੀਆਂ ਹਨ। ਅੱਗੇ ਗੱਲ ਕਰਦੇ ਹਾਂ ਆਪਾਂ ਕੁੰਭ ਰਾਸ਼ੀ ਫਲ ਦੀ। ਆਤਮ ਵਿਸ਼ਵਾਸ ਵਿੱਚ ਕਮੀ ਆਏਗੀ। ਵਪਾਰ ਵਿੱਚ ਕਿਸੇ ਮਿੱਤਰ ਦਾ ਸਹਿਯੋਗ ਮਿਲ ਸਕਦਾ ਹੈ। ਆਮਦਨ ਵਧੇਗੀ ਪਰ ਖਰਚਾ ਵੀ ਵੱਧ ਸਕਦਾ ਹੈ। ਜੀਵਨ ਸਾਥੀ ਦੀ ਸਿਹਤ ਦਾ ਧਿਆਨ ਰੱਖੋ। ਪਰਿਵਾਰ ਦੇ ਨਾਲ ਯਾਤਰਾ ਦੀ ਯੋਜਨਾ ਬਣ ਸਕਦੀ ਹੈ। ਗੈਰ ਯੋਜਨਾਬੱਧ ਖਰਚੇ ਵਧਣਗੇ। ਕਾਰੋਬਾਰ ਵਿੱਚ ਰੁਕਾਵਟਾਂ ਆ ਸਕਦੀਆਂ ਹਨ। ਪਿਤਾ ਦੀ ਸਿਹਤ ਸੰਬੰਧੀ ਸਮੱਸਿਆਵਾਂ ਹੋ ਸਕਦੀਆਂ ਹਨ। ਡਾਕਟਰੀ ਖਰਚੇ ਵੱਧ ਸਕਦੇ ਹਨ। ਆਓ ਆਪਾਂ ਗੱਲ ਕਰਦੇ ਹਾਂ ਮੀਨ ਰਾਸ਼ੀ ਫਲ ਦੀ। ਮਨ ਵਿੱਚ ਆਸ ਅਤੇ ਨਿਰਾਸ਼ਾ ਦੀ ਭਾਵਨਾਵਾਂ ਹੋ ਸਕਦੀਆਂ ਹਨ। ਧਾਰਮਿਕ ਕੰਮਾਂ ਵਿੱਚ ਰੁਝੇਵੇਂ ਵੱਧ ਸਕਦੇ ਹਨ। ਵਪਾਰ ਲਈ ਯਾਤਰਾ ਲਾਭਦਾਇਕ ਰਹੇਗੀ। ਚੰਗੀ ਹਾਲਤ ਵਿੱਚ ਹੋਣਾ, ਧੀਰਜ ਬਣਾਈ ਰੱਖੋ। ਪਰਿਵਾਰ ਵਿੱਚ ਆਪਸੀ ਝਗੜੇ ਤੋਂ ਬਚੋ। ਭੈਣਾਂ ਅਤੇ ਭਰਾਵਾਂ ਦਾ ਸਹਿਯੋਗ ਮਿਲ ਸਕਦਾ ਹੈ। ਧਨ ਪ੍ਰਾਪਤੀ ਹੋ ਸਕਦੀ ਹੈ। ਨੌਕਰੀ ਵਿੱਚ ਤਰੱਕੀ ਦੇ ਮੌਕੇ ਮਿਲ ਸਕਦੇ ਹਨ। ਧੰਨਵਾਦ।